ਦਿੱਲੀ ਤੇ Punjab ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਹੁਣ ਆਹ ਕੋਸ਼ਿਸ਼ ਹੈ ਕਿ ਅਸੀਂ ਹਰਿਆਣਾ ਦੇ ਵਿੱਚ ਵੀ ਸਰਕਾਰ ਬਣਾ ਸਕੀਏ, ਤੇ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਹਰਿਆਣਾ ਦੇ ਵਿੱਚ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਵੀ ਅੰਬਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਅੰਬਾਲਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ ਤੇ ਇਸ ਰੈਲੀ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੈਡਮ ਪ੍ਰਭਜੋਤ ਕੌਰ ਜੀ ਮੋਹਾਲੀ ਤੋਂ, ਜਿਹੜੇ ਪਲੈਨਿੰਗ ਬੋਰਡ ਦੇ ਵੀ ਉੱਥੇ ਚੇਅਰਪਰਸਨ, ਤੇ ਇਸ ਤੋਂ ਇਲਾਵਾ ਉਹ ਅੰਬਾਲਾ ਦੇ ਪ੍ਰਭਾਰੀ ਵੀ ਲਾਏ ਹੋਏ ਨੇ। ਮੈਡਮ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਜੀ, ਅੱਜ ਦੀ ਰੈਲੀ ਕੀਤੀ ਜਾ ਰਹੀ ਹੈ ਅੰਬਾਲਾ ਦੇ ਵਿੱਚ, ਤੇ ਇਕੱਲੇ ਪੂਰੇ ਹਰਿਆਣਾ ਦੀ ਰੈਲੀ ਹੈ ਇਹ ਜਾਂ ਸਿਰਫ ਅੰਬਾਲਾ ਏਰੀਆ ਦੀ ਰੈਲੀ ਹੈ?
ਨਹੀਂ, ਇਹ ਸਿਰਫ ਅੰਬਾਲਾ ਸ਼ਹਿਰ ਦੀ ਰੈਲੀ ਹੈਗੀ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਸੰਜੇ ਸਿੰਘ ਜੀ ਆ ਰਹੇ ਨੇ ਤੇ ਉਹਨਾਂ ਦੇ ਨਾਲ ਹੋਰ ਹਰਿਆਣਾ ਦੇ ਨੇਤਾਗਣ ਆ ਰਹੇ ਨੇ ਸਾਰੇ। ਤੇ ਇਹ ਇੱਕ ਬਦਲਾਵ ਰੈਲੀ ਹੈਗੀ ਹੈ, ਜਿਹੜੀ ਕਿ ਜਿਵੇਂ ਕਿ Punjab ਦੇ ਵਿੱਚ ਇੱਕ ਬਹੁਤ ਵੱਡੀ ਮੈਂਡੇਟ ਦੇ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ, ਇਹੀ ਉਮੀਦ ਹਰਿਆਣਾ ਤੋਂ ਕੀਤੀ ਜਾ ਰਹੀ ਹੈ, ਕਿਉਂਕਿ ਹਰਿਆਣਾ ਦੇ ਲੋਕ ਜਿਹੜੇ ਆ ਉਹ Congress ਤੇ BJP ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੇ ਨੇ। ਦੋ ਹੀ ਪਾਰਟੀਆਂ ਦੇ ਵਿੱਚ ਹਮੇਸ਼ਾ ਟੌਗਲ ਹੁੰਦਾ ਰਿਹਾ ਹਰਿਆਣੇ ਦੀ ਸਰਕਾਰਾਂ ਦੇ ਵਿੱਚ, ਤੇ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਨਵਾਂ ਜਿਹੜਾ ਨਵੇਕਲਾ ਰੂਪ ਸਾਹਮਣੇ ਆਇਆ ਹੈਗਾ, ਉਹਦੇ ਲਈ ਇਹ ਰੈਲੀ ਜਿਹੜੀ ਹੈ ਇਹ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਕੀਤੀ ਜਾ ਰਹੀ ਹੈ।
ਹਰਿਆਣਾ ਦੇ ਤੁਹਾਡੇ ਵੱਲੋਂ ਕਿਹੜੇ-ਕਿਹੜੇ ਇਸ਼ੂ ਆਇਡੈਂਟੀਫਾਈ ਕੀਤੇ ਗਏ ਨੇ ਕਿ ਇਹਨਾਂ ਮੁੱਦਿਆਂ ਦੇ ਉੱਪਰ ਅਸੀਂ ਹਰਿਆਣਾ 'ਚ ਚੋਣ ਲੜਾਂਗੇ?
ਜੀ, ਹਰਿਆਣਾ ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ, ਆਮ ਆਦਮੀ ਪਾਰਟੀ ਦੋ ਮੁੱਦਿਆਂ ਤੇ ਬੇਸਿਕ ਚੋਣ ਲੜਦੀ ਰਹੀ ਹੈ। ਦਿੱਲੀ ਦੇ ਵਿੱਚ ਵੀ ਉਹੀ ਮੁੱਦੇ ਸੀ, Punjab ਦੇ ਵਿੱਚ ਵੀ ਉਹੀ ਮੁੱਦੇ ਸੀ, ਹਰਿਆਣੇ ਦੇ ਵਿੱਚ ਵੀ ਬੇਸਿਕ ਉਹੀ ਮੁੱਦੇ ਨੇ, ਕਿਉਂਕਿ ਐਜੂਕੇਸ਼ਨ ਸਿਸਟਮ ਦਾ ਬਹੁਤ ਮਾੜਾ ਹਾਲ ਹੈ, ਸਰਕਾਰੀ ਸਕੂਲਾਂ ਦਾ ਬਹੁਤ ਮਾੜਾ ਹਾਲ ਹੈ, ਸਰਕਾਰੀ ਹਸਪਤਾਲਾਂ ਦੀ ਘਾਟ ਹੈ ਤੇ ਬਹੁਤ ਮਾੜਾ ਹਾਲ ਹੈ ਜਿੱਥੇ ਹੈਗੇ ਨੇ। ਇਸ ਤੋਂ ਇਲਾਵਾ ਸਾਡੀਆਂ ਮਹਿਲਾਵਾਂ ਦੇ ਲਈ ਅਸੀਂ ਇੱਕ ਹਜ਼ਾਰ ਰੁਪਏ ਦੀ ਗਾਰੰਟੀ ਦਿੱਤੀ ਹੈ, ਜਿਹਦੇ ਨਾਲ ਕਿ ਉਹ ਸਕਸ਼ਮ ਹੋ ਸਕਣ, ਉਹਨਾਂ ਨੂੰ ਕਿਸੇ ਵੱਲ ਦੇਖਣਾ ਨਾ ਪੈ ਪਵੇ ਤੇ ਇੰਡੀਪੈਂਡੈਂਟ ਹੋ ਕੇ ਉਹ ਆਪਣਾ ਜਿਹੜਾ ਖਰਚਾ ਹੈ ਥੋੜਾ ਬਹੁਤ ਉਹ ਚਲਾ ਸਕਣ। ਤੇ ਬਿਜਲੀ ਦੇ ਬਿੱਲਾਂ ਦੇ ਉੱਤੇ ਰਿਬੇਟ ਦੇਣ ਦੀ ਗੱਲ ਕੀਤੀ ਹੈ ਦਿੱਲੀ ਤੇ Punjab ਦੀ ਤਰਜ਼ ਦੇ ਉੱਤੇ। ਇਹੀ ਮੁੱਖ ਮੁੱਦੇ ਲੈ ਕੇ ਅਸੀਂ ਅੱਜ ਹਰਿਆਣਾ ਦੇ ਵਿੱਚ ਆਏ।
ਜਿਵੇਂ Punjab ਦੇ ਵਿੱਚ ਸਰਕਾਰ ਹੈ, ਦਿੱਲੀ ਦੇ ਵਿੱਚ ਸਰਕਾਰ ਹੈ, ਇਸ ਚੀਜ਼ ਦਾ ਕਿੰਨਾ ਕੁ ਬੈਨੀਫਿਟ ਮਿਲੂਗਾ?
ਜੀ ਬਿਲਕੁਲ, ਜਿੰਨੇ ਕਿ ਜਿਵੇਂ ਜਿੰਨੀਆਂ ਜਿੰਨੀਆਂ ਮੀਟਿੰਗਸ ਮੈਂ ਇੱਥੇ ਅੰਬਾਲਾ ਸ਼ਹਿਰ ਦੇ ਵਿੱਚ ਕੀਤੀਆਂ ਤੇ ਉੱਥੋਂ ਲੋਕਾਂ ਤੋਂ ਜਦੋਂ ਪੁੱਛਿਆ ਜਾਂਦਾ ਕਿ ਕੀ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਜਿਹੜੇ ਹਰਿਆਣਾ, ਦਿੱਲੀ ਔਰ Punjab ਦੇ ਵਿੱਚ ਰਹਿ ਰਹੇ ਨੇ ਤੇ ਉੱਥੇ ਉਹਨਾਂ ਨੂੰ ਕੀ ਅੱਗੇ ਨਾਲੋਂ ਕੀ ਅਲੱਗ ਮਹਿਸੂਸ ਹੁੰਦਾ, ਤਾਂ ਲੋਕਾਂ ਵੱਲੋਂ ਦੱਸਿਆ ਜਾਂਦਾ ਹਰਿਆਣੇ ਦੇ ਵੀ ਕਿ ਦਿੱਲੀ ਤੇ Punjab ਦੇ ਲੋਕ ਇਸ ਟਾਈਮ ਸੁਖੀ ਨੇ, ਉਹਨਾਂ ਦੇ ਜਿਹੜੇ ਘਰ ਦੀ ਜਿਹੜੀ ਮਹੀਨੇ ਦੀ ਬਚਤ ਹੋ ਰਹੀ ਹੈ ਉਸ ਤੋਂ ਬਹੁਤ ਜ਼ਿਆਦਾ ਖੁਸ਼ ਨੇ, ਤੇ ਇਹੀ ਹਰਿਆਣਾ ਦੇ ਲੋਕ ਵੀ ਚਾਹੁੰਦੇ।
ਜਿਵੇਂ ਅਰਵਿੰਦ Kejriwal ਤੁਹਾਡੇ ਕਨਵੀਨਰ ਨੇ ਪਾਰਟੀ ਦੇ, ਉਹ ਜੇਲ੍ਹ ਦੇ ਅੰਦਰ ਨੇ, ਉਹਨਾਂ ਦਾ ਨਾ ਹੋਣਾ, ਉਹ ਹਰਿਆਣਾ ਦੇ ਨਾਲ ਸੰਬੰਧਿਤ ਨੇ, ਇਹਦਾ ਕਿੰਨਾ ਕੁ ਅਸਰ ਪਊਗਾ ਚੋਣ ਤੇ?
ਦੇਖੋ, ਸੱਚਾਈ ਬਹੁਤ ਦੇਰ ਦਬ ਕੇ ਨਹੀਂ ਰਹਿ ਸਕਦੀ, ਉਹਨੂੰ ਬਹੁਤ ਦੇਰ ਕੁਚਲਿਆ ਨਹੀਂ ਜਾ ਸਕਦਾ, ਡਰਾ ਕੇ ਨਹੀਂ ਰੱਖਿਆ ਜਾ ਸਕਦਾ, ਜੇਲ੍ਹਾਂ ਦੇ ਅੰਦਰ ਤਾਂ ਬਿਲਕੁਲ ਨਹੀਂ ਬੰਦ ਕੀਤਾ ਜਾ ਸਕਦਾ। ਇਸ ਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਰੀਸੈਂਟ ਜਿਹੜੀ ਸਾਹਮਣੇ ਆਈ ਹੈ ਮਨੀਸ਼ ਸਿਸੋਦੀਆ ਜੀ ਦੇ ਰੂਪ ਦੇ ਵਿੱਚ, ਕਿ ਮਨੀਸ਼ ਸਿਸੋਦੀਆ ਜੀ ਦੇ ਇੰਨੇ ਦੋ ਸਾਲ ਦੇ ਵਕਫੇ ਦੇ ਅੰਦਰ ਉਹਨਾਂ ਨੂੰ ਅੰਦਰ ਰੱਖਿਆ ਗਿਆ ਤੇ ਉਸ ਤੋਂ ਬਾਵਜੂਦ ਉਹਨਾਂ ਨੂੰ ਇੱਕ ਉਹਨਾਂ ਦੇ ਉੱਤੇ ਕੋਈ ਦੋਸ਼ ਸਾਬਿਤ ਨਾ ਹੁੰਦੇ ਹੋਏ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕੀਤਾ ਗਿਆ। ਤਾਂ ਇਸੇ ਤਰੀਕੇ ਅਰਵਿੰਦ ਜੀ ਵੀ ਰਿਹਾ ਹੋਣਗੇ ਬਹੁਤ ਜਲਦੀ ਤੇ ਆਮ ਆਦਮੀ ਪਾਰਟੀ ਤੇ ਇਹਨਾਂ ਦੇ ਹੌਸਲੇ ਵਰਕਰਾਂ ਦੇ ਬਹੁਤ ਬੁਲੰਦ।
ਜਿਵੇਂ ਤੁਸੀਂ ਇੱਕ ਹਜ਼ਾਰ ਰੁਪਏ ਦੀ ਗੱਲ ਕੀਤੀ ਕਿ ਔਰਤਾਂ ਨੂੰ ਸਕਸ਼ਮ ਬਣਾਇਆ ਜਾਵੇ, ਉਹ ਸਵਾਲ ਇਹ ਵੀ ਹੋਊਗਾ ਕਿ Punjab ਦੇ ਵਿੱਚ ਹੁਣ ਤੱਕ ਦਿੱਤਾ ਨਹੀਂ ਗਿਆ, ਖਾਸ ਕਰਕੇ ਜਦੋਂ ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਓਗੇ ਤੁਹਾਨੂੰ ਸਵਾਲ ਖਾਸ ਕਰਕੇ ਹੋਊਗਾ ਇਹ।
ਦੇਖੋ, ਜੋ ਗਰੰਟੀਆਂ ਦਿੱਤੀਆਂ ਗਈਆਂ ਉਹ ਪੰਜ ਸਾਲ ਦੇ ਲਈ ਦਿੱਤੀਆਂ ਗਈਆਂ, ਨਾ ਕਿ ਪਹਿਲੇ ਹਾਲੇ Punjab ਦੇ ਵਿੱਚ ਦੋ ਸਾਲ ਦੀ ਸਰਕਾਰ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਰੰਟੀ ਪੂਰੀ ਕੀਤੀ ਜਾਏਗੀ। ਦਿੱਲੀ ਦੇ ਵਿੱਚ ਪੂਰੀ ਕੀਤੀ ਜਾ ਰਹੀ ਹੈ ਤੇ ਇਸੇ ਤਰਜ਼ ਦੇ ਉੱਤੇ ਪੰਜ ਸਾਲਾਂ ਦੇ ਅੰਦਰ ਅੰਦਰ ਹਰਿਆਣਾ।
ਸੋ ਦੋਸਤੋ, ਮੇਰੇ ਨਾਲ ਮੈਡਮ ਪ੍ਰਭਜੋਤ ਜੀ ਮੋਹਾਲੀ ਤੋਂ ਸੀ, ਜਿਨ੍ਹਾਂ ਨੇ ਦੱਸਿਆ ਕਿ Punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਅਸੀਂ ਹਰਿਆਣਾ ਦੇ ਵਿੱਚ ਸਰਕਾਰ ਬਣਾਵਾਂਗੇ।